ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ Faridkot ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਨੂੰ ਅਪੀਲ ਕਰਦੇ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਵੱਖ-ਵੱਖ ਚਾਰ ਮਤਲਬ ਪੁਆਇੰਟ ਸਰਕਾਰ ਨੇ ਕੀਤੇ ਆ, ਜਿੱਥੋਂ ਜਿੱਥੋਂ ਨਗਰ ਕੀਰਤਨ ਸਾਹਿਬ ਚੱਲਣੇ ਆ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣੇ ਆ। ਸੋ Faridkot ਉਹਦੇ ਵਿੱਚੋਂ ਇੱਕ ਆ। ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਸਵੇਰੇ ਵੀਹ ਤਰੀਕ ਨੂੰ ਆਪਣੇ ਕਿਲ੍ਹਾ ਮੁਬਾਰਕ ਤੋਂ ਨਗਰ ਕੀਰਤਨ ਚੱਲਣੇ ਨੇ, ਰਵਾਨਾ ਹੋਣੇ ਨੇ। ਸੋ ਆਪ ਸਭ ਨੇ ਉੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ, ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਉਹਨਾਂ ਦੀ ਸ਼ਹਾਦਤ ਬਾਰੇ, ਉਹਨਾਂ ਦੇ ਜੋ ਕੁਰਬਾਨੀ ਕੀਤੀ ਆ ਆਪਣੇ ਪ- ਆਪਣੇ ਧਰਮ ਲਈ, ਆਪਣੇ ਕੌਮ ਲਈ, ਆਪਣੀ ਹਿੰਦੁਸਤਾਨ ਲਈ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਸ ਪ੍ਰੋਗਰਾਮਾਂ ਦਾ ਹਿੱਸਾ ਬਣੀਏ, ਤਾਂ ਜੋ ਅਸੀਂ ਆਪਦੇ ਸ਼ਹਿਰ ਦੇ ਵਿੱਚ ਇੱਕ ਸਤਿਕਾਰ ਦੇ ਵਜੋਂ ਉਹਨਾਂ ਦੇ ਆਪਾਂ ਦਰਸ਼ਨ ਕਰ ਸਕੀਏ।